ਤੁਹਾਡੇ ਕਿੰਨੇ ਨੰਬਰ ਆ ਗਏ ਸੀ?
100% ਪੂਰੇ ਫੁੱਲ।
100 ਦੇ ਵਿੱਚੋਂ 100।
ਹਾਂਜੀ।
ਤੇ ਇੰਨਿਆਂ ਦੇ ਵਿੱਚ ਸਾਡੇ ਮੁੰਡਿਆਂ ਦੇ ਵਿੱਚ ਤਿੰਨ ਮੁੰਡੇ ਪਾਸ ਹੋ ਜਾਂਦੇ ਆ ਕੀ ਨੰਬਰ ਲੈ ਕੇ, ਪਰ ਇਹਨਾਂ ਦੇ ਬੜਾ ਅੱਛਾ 100 ਮੈਥ ਦੇ ਵਿੱਚੋਂ, ਜਿਸ ਤੋਂ ਅਸੀਂ ਡਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਤੁਸੀਂ ਗੋਲ ਸੈੱਟ ਕਰਨਾ ਹੈ, ਉਹ ਚੰਗੀ ਤਰ੍ਹਾਂ ਕਰੋ, ਫਰੈਸ਼ ਮਾਈਂਡ ਦੇ ਨਾਲ ਗੋਲ ਸੈੱਟ ਕਰੋ ਅਤੇ ਫਿਰ ਉਹਨੂੰ ਇੱਕ ਸੋਚ ਲੈਣਾ ਕਿ ਹਾਂਜੀ, ਜੇ ਅਸੀਂ ਗੋਲ ਰੱਖਿਆ ਤਾਂ ਅਸੀਂ ਕਰਕੇ ਦਿਖਾਉਣਾ ਸਾਰੀ ਦੁਨੀਆ ਨੂੰ।
ਕਈ ਕਹਿੰਦੇ ਆ ਨਾ ਵੀ ਤੂੰ ਆ ਹੀ ਨਹੀਂ ਸਕਦਾ, ਵੀ ਤੁਸੀਂ ਤੇਰੇ 'ਚ ਹੈ ਹੀ ਨਹੀਂ ਕੈਪੇਬਿਲਿਟੀ, ਜਾਂ ਫਿਰ ਵੀ ਤੂੰ ਇੰਨੇ ਪਰਸੈਂਟ ਨਹੀਂ ਲੈ ਸਕਦਾ।
ਹਾਂ ਹਾਂ
ਕਈ ਬੱਚੇ ਲਾ ਲਓ ਐਵਰੇਜ ਹੁੰਦੇ ਆ, ਕਈ ਬੱਚੇ ਤੂੰ ਆ ਨਹੀਂ ਸਕਦਾ, ਇਹ ਹੈ, ਤੂੰ ਐਵੇਂ ਗੋਲ ਧਾਰਿਆ। ਪਰ ਜਿਹੜਾ ਬੰਦਾ ਕਰ ਸਕਦਾ ਨਾ ਮਿਹਨਤ, ਕੁਛ ਵੀ ਪੋਸੀਬਲ ਹੈ, ਐਵਰੀਥਿੰਗ is possible.
ਘਰਾਂ ਦੇ ਵਿੱਚ ਗੱਲਾਂ ਚੱਲਦੀਆਂ ਹੁੰਦੀਆਂ ਕਿ ਬੱਚੇ ਨੇ 10ਵੀਂ ਕਰ ਲਈ ਹੈ, ਹੈਨਾ, ਹੁਣ ਇਹਨੂੰ ਪਲੱਸ 2 ਕਰਾਈਏ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਹਾਜ਼ੇ ਚੜ੍ਹਾ ਦਈਏ, ਬਾਹਰ ਭੇਜ ਦਈਏ।
ਹਾਂਜੀ। ਹਾਂਜੀ।
ਇੱਦਾਂ ਤਾਂ ਨਹੀਂ ਆਉਂਦੀ ਦਿਲ ਦੇ ਵਿੱਚ ਕਦੇ?
ਨਹੀਂ।
ਕਦੇ ਵੀ ਨਹੀਂ ਸੋਚਿਆ, ਨਾ ਕਦੇ ਪੇਰੈਂਟਸ ਨੇ ਇੱਦਾਂ ਦੀ ਗੱਲ ਕੀਤੀ।
ਅੱਛਾ, ਬਾਹਰਲਾ ਤੁਹਾਡੇ ਦਿਮਾਗ ਦੇ ਵਿੱਚ ਭੂਤ ਨਹੀਂ ਵਾੜਿਆ?
ਹਾਂਜੀ। ਬਿਲਕੁਲ ਕੋਈ ਇੰਟਰਸਟ ਨਹੀਂ ਹੈਗਾ ਨਾ।
ਨਹੀਂ ਵਾੜਿਆ?
ਨਹੀਂ।
ਸੱਚੀ ਪੱਕੀ ਗੱਲ?
ਹਾਂਜੀ, ਬਿਲਕੁਲ।
ਬੱਚੇ ਦੇ ਦਿਮਾਗ ਦੇ ਵਿੱਚ ਤੁਸੀਂ ਉਹ ਬਾਹਰਲਾ ਹਊਆ ਨਹੀਂ ਵਾੜਿਆ ਤਾਂ ਸੁਖੀ ਰਹਿ ਜਾਂਗੇ। ਕਿ ਇੱਧਰੋਂ ਅਸੀਂ ਆਪਣਾ ਘਰ-ਬਾਰ ਵੇਚ ਵੱਟ ਕੇ, ਖੇਤੀਬਾੜੀ, ਪੈਲੀਆਂ ਸਭ ਕੁਝ ਵੇਚ ਕੇ ਅਸੀਂ ਇੰਗਲੈਂਡ, ਅਮਰੀਕਾ, ਕੈਨੇਡਾ ਵੱਲ ਭੇਜ ਦਿੱਤਾ ਤੇ ਉੱਥੇ ਜਾ ਕੇ ਸਾਡੇ ਬੱਚੇ ਜਿਸ ਹਾਲਾਤ ਵਿੱਚ ਨੇ ਉਹ ਅਸੀਂ ਬਿਆਨ ਨਹੀਂ ਕਰ ਸਕਦੇ।
ਇੱਕ ਕਈ ਬੱਚੇ ਜੂਨ ਦੀ ਛੁੱਟੀਆਂ ਵੀ ਵੇਸਟ ਕਰ ਦਿੰਦੇ ਆ।
ਜੀ ਜੀ।
ਘੁੰਮਣਾ ਚਾਹੀਦਾ, ਘੁੰਮੋ, 5-10 ਦਿਨ ਘੁੰਮੋ, ਸਾਰੀ ਛੁੱਟੀਆਂ ਕੀ ਹੈ।
ਗੁਰਲੀਨ, ਕਿੰਨੇ ਘੰਟੇ ਪੜ੍ਹਾਈ ਕੀਤੀ?
5 ਤੋਂ 6 ਘੰਟੇ।
5 ਤੋਂ 6 ਘੰਟੇ।
ਹਾਂਜੀ।
ਇਹ ਲਗਾਤਾਰ ਪੜ੍ਹਾਈ ਕੀਤੀ ਜਾਂ ਇਹਦੇ ਵਾਸਤੇ ਕੋਈ ਪ੍ਰੋਪਰ ਟਾਈਮ ਟੇਬਲ ਬਣਾਇਆ ਹੋਇਆ ਸੀਗਾ?
ਟਾਈਮ ਟੇਬਲ ਸੀ। ਜਿਹੜੇ ਸਬਜੈਕਟ ਵਿੱਚ ਇੰਟਰਸਟ ਆ, ਉਹ ਪਹਿਲਾਂ ਕਰੋ ਅਤੇ ਫਿਰ ਜਿਹੜਾ ਥੋੜ੍ਹਾ ਜਿਹੜਾ ਨਹੀਂ ਪਸੰਦ ਆਉਂਦਾ ਹੈਗਾ, ਫਿਰ ਉਹ ਥੋੜ੍ਹਾ ਥੋੜ੍ਹਾ ਬ੍ਰੇਕ ਲੈ ਕੇ ਉਹਨੂੰ ਪੜ੍ਹੋ।
ਅੱਛਾ। ਵਿੱਦਿਆ ਇਨਸਾਨ ਦਾ ਤੀਸਰਾ ਨੇਤਰ ਹੈ ਔਰ ਜਦੋਂ ਇਹ ਨੇਤਰ ਖੁੱਲ੍ਹ ਜਾਂਦਾ ਹੈ ਤਾਂ ਇਨਸਾਨ ਨੂੰ ਜ਼ਿੰਦਗੀ ਜਿਉਣ ਦਾ ਸਲੀਕਾ ਤਰੀਕਾ ਵੱਲ ਆ ਜਾਂਦਾ ਹੈ, ਕਿਉਂਕਿ ਇਸ ਵਿੱਦਿਆ ਦੇ ਸਹਾਰੇ ਹੀ ਅਸੀਂ ਅਸਲ ਦੇ ਵਿੱਚ ਜ਼ਿੰਦਗੀ ਨੂੰ ਜਿਉਣਾ ਸਿੱਖਦੇ ਹਾਂ। ਤੇ ਜੇਕਰ ਅਸੀਂ ਅੱਜ ਦੇ ਦੌਰ ਦੇ ਵਿੱਚ ਗੱਲ ਕਰੀਏ ਤਾਂ ਇਸ ਦਾ ਮਹੱਤਵ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਅੱਜ ਦਾ ਯੁੱਗ ਜੋ ਮੁਕਾਬਲੇਬਾਜ਼ੀ ਦਾ ਯੁੱਗ ਹੈ ਔਰ ਇਸ ਯੁੱਗ ਦੇ ਵਿੱਚ ਅਸੀਂ ਹਰੇਕ ਮਾਂ-ਬਾਪ ਇਹ ਚਾਹੁੰਦਾ ਹੈ ਕਿ ਸਾਡਾ ਬੱਚਾ ਚੰਗੇ ਨੰਬਰ ਲੈ ਕੇ ਪਾਸ ਹੋਵੇ।
ਤੇ Live Punjabi TV ਤੇ ਅੱਜ ਅਸੀਂ ਜਿਹਨਾਂ ਬੱਚਿਆਂ ਨੂੰ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਹ ਆਪਣੇ ਮਾਂ-ਬਾਪ ਦੀਆਂ, ਆਪਣੇ ਟੀਚਰਾਂ ਦੀਆਂ ਆਸਾਂ ਉਮੀਦਾਂ ਦੇ ਉੱਪਰ ਖਰੇ ਉਤਰੇ ਨੇ ਔਰ ਚੰਗੇ ਨੰਬਰ ਹੀ ਨਹੀਂ ਲਏ, ਬਲਕਿ ਮੈਰਿਟ ਦੇ ਵਿੱਚ ਆਏ ਨੇ। ਹੁਣੇ-ਹੁਣੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਆਪਣੇ ਜੋ 10ਵੀਂ ਦੇ ਨਤੀਜੇ ਐਲਾਨੇ ਗਏ ਨੇ, ਉਹਨਾਂ ਦੇ ਵਿੱਚ ਇਹਨਾਂ ਬੱਚਿਆਂ ਨੇ ਮੈਰਿਟ ਦੇ ਵਿੱਚ ਆਪਣਾ ਥਾਂ ਬਣਾਇਆ ਔਰ ਨਾਮ ਰੌਸ਼ਨ ਕੀਤਾ ਆਪਣੇ ਮਾਪਿਆਂ ਦਾ ਵੀ, ਆਪਣੇ ਸਕੂਲ ਦਾ ਵੀ। ਔਰ ਸਭ ਤੋਂ ਵੱਡੀ ਗੱਲ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਇਕਲੌਤੇ ਸਕੂਲ ਦੇ ਵਿੱਚੋਂ 3 ਬੱਚੇ ਮੈਰਿਟ ਦੇ ਵਿੱਚ ਆ ਗਏ, ਇਹ ਆਪਣੇ ਆਪ ਦੇ ਵਿੱਚ ਇੱਕ ਮੈਰਿਟ ਹੈ। ਔਰ ਅੱਜ ਅਸੀਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਪਬਲਿਕ ਸਕੂਲ ਦੇ ਇਹਨਾਂ ਬੱਚਿਆਂ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਔਰ ਇਹ ਬੱਚੇ ਸਾਡੇ ਨਾਲ ਇਸ ਵੇਲੇ Live Punjabi TV ਤੇ ਸਾਡੇ ਨਾਲ ਨੇ ਜਪਲੀਨ ਕੌਰ, ਗੁਰਲੀਨ ਕੌਰ ਤੇ ਸੁਖਮੀਤ ਸਿੰਘ। ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤੇ ਬੱਚਿਆਂ ਨੂੰ ਮੁਬਾਰਕਾਂ ਕਿ ਤੁਸੀਂ ਮੈਰਿਟ ਦੇ ਵਿੱਚ ਆਏ ਹੋ। ਠੀਕ ਹੈ ਜੀ। ਮਾਈਕ ਤੁਸੀਂ ਆਪਣੇ ਹੱਥ ਦੇ ਵਿੱਚ ਲਓ ਜਪਲੀਨ, ਤੇ ਇਹ ਦੱਸੋ ਕਿ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਹੀ ਖੁਸ਼ੀ ਮਿਲਦੀ ਪਈ ਆ, ਇੱਕਦਮ ਸੈਟਿਸਫਾਈ ਮਹਿਸੂਸ ਹੋ ਰਿਹਾ।
ਜੀ। ਤੇ ਗੁਰਲੀਨ ਨੂੰ ਵੀ ਦਿਓ ਜਰਾ ਮਾਈਕ। ਗੁਰਲੀਨ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੀ ਇਸ ਪ੍ਰਾਪਤੀ ਤੇ?
ਬਹੁਤ ਖੁਸ਼ੀ ਹੁੰਦੀ ਪਈ ਆ।
ਅੱਛਾ, ਖੁਸ਼ ਹੋ?
ਹਾਂਜੀ।
ਸੁਖਮੀਤ ਵੀ ਮੁਸਕਰਾ ਰਿਹਾ ਹੈ, ਇਹਨੂੰ ਵੀ ਦਿਓ ਮਾਈਕ, ਇਹਦੇ ਬਾਰੇ ਵੀ ਆਪਾਂ ਪੁੱਛ ਲਈਏ।
ਹਾਂਜੀ।
ਸੁਖਮੀਤ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ।
ਬਹੁਤ ਵਧੀਆ।
ਬਹੁਤ, ਹਾਂਜੀ।
ਅੱਛਾ, ਹੁਣ ਸਾਰਿਆਂ ਦੇ ਵਾਸਤੇ, ਤੁਹਾਡੇ ਵਾਸਤੇ ਸਵਾਲ ਆ ਕਿ ਪੜ੍ਹਨਾ ਸਾਰੇ ਆਉਂਦੇ ਨੇ ਸਕੂਲ, ਨੰਬਰ ਪਰ ਸਾਰਿਆਂ ਦੇ ਨਹੀਂ ਆਉਂਦੇ।
ਹਾਂਜੀ।
ਜੇ ਸਾਰਿਆਂ ਦੇ ਨੰਬਰ ਆ ਜਾਂਦੇ ਨੇ ਤੇ ਸਾਰੇ ਮੈਰਿਟ 'ਚ ਨਹੀਂ ਆਉਂਦੇ। ਮੈਰਿਟ ਵਾਸਤੇ ਸੁਖਮੀਤ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ?
ਮਿਹਨਤ ਆਪਣੇ 'ਤੇ ਹੈ, ਜਿਵੇਂ ਆਪਾਂ ਨੂੰ ਮਿਹਨਤ ਆ ਨਹੀਂ ਹੁੰਦਾ ਵੀ ਆਪਾਂ ਕਿੰਨੇ ਘੰਟੇ ਪੜ੍ਹਨਾ ਹੁੰਦਾ। ਕਈ ਜਿਵੇਂ ਆਪਾਂ ਕਹਿ ਸਕਦੇ ਹਾਂ ਧਿਆਨ ਨਾਲ, ਜਿੰਨੀ ਆਪਾਂ ਧਿਆਨ ਨਾਲ ਪੜ੍ਹਾਂਗੇ ਉਸ ਹਿਸਾਬ ਨਾਲ ਆਪਣੇ ਆਉਂਦੇ ਨੇ।
ਵੈਰੀ ਗੁੱਡ ਜੀ।
ਜਿਵੇਂ ਆਪਾਂ ਜੇ ਪੜ੍ਹਾਈ ਹੈ ਤਾਂ 1-2 ਘੰਟੇ ਵੀ ਪੜ੍ਹ ਲਈਏ ਨਾ, ਜੇ ਧਿਆਨ ਨਾਲ ਪੜ੍ਹੀਏ ਉਹ ਵੀ ਬਹੁਤ ਜ਼ਿਆਦਾ।
ਹੂੰ ਹੂੰ ਕੀ ਬਾਤ ਹੈ।
ਜੇ ਪੜ੍ਹਨ ਨੂੰ 10-12 ਘੰਟੇ ਪੜ੍ਹ ਲਈਏ ਉਹ ਵੀ ਬਹੁਤ ਨਹੀਂ ਹੈਗਾ, ਜੇ ਧਿਆਨ ਨਾਲ।
ਜੇ ਧਿਆਨ ਨਾ ਲੱਗਾ, ਧਿਆਨ ਹੀ ਸਭ ਤੋਂ ਵੱਡੀ ਚੀਜ਼ ਹੈ। ਇਹ ਛੋਟੇ ਬੱਚੇ ਨੇ ਇੱਕ ਬਹੁਤ ਵੱਡੀ ਗੱਲ ਉਹਨਾਂ ਬੱਚਿਆਂ ਵਾਸਤੇ ਆਖੀ ਹੈ ਕਿ ਜਿਹੜੇ ਅੱਗੇ ਵਧਣਾ ਚਾਹੁੰਦੇ ਨੇ। ਜੇਕਰ ਤੁਸੀਂ ਧਿਆਨ ਦੇ ਨਾਲ 1-2 ਘੰਟੇ ਪੜ੍ਹ ਲਿਆ ਤਾਂ ਬਹੁਤ ਵੱਡੀ ਗੱਲ ਆ, ਤੇ ਜੇਕਰ ਬੇਧਿਆਨੀ ਦੇ ਵਿੱਚ 10-12 ਘੰਟੇ ਵੀ ਕਿਤਾਬਾਂ ਖੋਲ੍ਹ ਕੇ ਬੈਠੇ ਰਹੇ ਤਾਂ ਉਹ ਅੱਖਰ ਗਿਆਨ ਤੁਹਾਨੂੰ ਹੋਣਾ ਨਹੀਂ। ਗੁਰਲੀਨ ਨੂੰ ਮਾਈਕ ਦਿਓ ਤੁਸੀਂ, ਅਸੀਂ ਗੁਰਲੀਨ ਦੇ ਕੋਲੋਂ ਵੀ ਪੁੱਛਣਾ ਚਾਹੁੰਦੇ ਹਾਂ। ਗੁਰਲੀਨ, ਕਿੰਨੇ ਘੰਟੇ ਪੜ੍ਹਾਈ ਕੀਤੀ?
5 ਤੋਂ 6 ਘੰਟੇ।
5 ਤੋਂ 6 ਘੰਟੇ।
ਹਾਂਜੀ।
ਇਹ ਲਗਾਤਾਰ ਪੜ੍ਹਾਈ ਕੀਤੀ ਜਾਂ ਇਹਦੇ ਵਾਸਤੇ ਕੋਈ ਪ੍ਰੋਪਰ ਟਾਈਮ ਟੇਬਲ ਬਣਾਇਆ ਹੋਇਆ ਸੀਗਾ?
ਟਾਈਮ ਟੇਬਲ ਸੀ।
ਟਾਈਮ ਟੇਬਲ ਬਣਾਇਆ ਹੋਇਆ ਸੀਗਾ।
ਹਾਂਜੀ।
ਕਿਸ ਤਰੀਕੇ ਦਾ?
ਸਕੂਲ ਤੋਂ ਜਾ ਕੇ ਪਹਿਲਾਂ 2 ਘੰਟੇ ਪੜ੍ਹਨਾ, ਫਿਰ ਅੱਧੇ ਜਾਂ 1 ਘੰਟੇ ਦੀ ਬ੍ਰੇਕ ਲੈਣੀ, ਫਿਰ 2 ਘੰਟੇ, ਫਿਰ ਸ਼ਾਮ ਨੂੰ ਬਾਹਰ ਆਪਣੇ ਫਰੈਂਡਸ ਦੇ ਨਾਲ ਖੇਡਣਾ ਅਤੇ ਫਿਰ ਰਾਤ ਨੂੰ 2 ਘੰਟੇ।
ਅੱਛਾ, ਖੇਡਣਾ ਵੀ।
ਹਾਂਜੀ।
ਖੇਡਣ ਦੇ ਲਈ ਕਿੰਨਾ ਸਮਾਂ ਰੱਖਿਆ ਹੁੰਦਾ ਸੀ?
1 ਘੰਟਾ।
1 ਘੰਟਾ।
ਹਾਂਜੀ।
ਖੇਡਣਾ ਕਿੰਨਾ ਜ਼ਰੂਰੀ ਹੈ?
ਜਿੰਨੀ ਪੜ੍ਹਾਈ ਜ਼ਰੂਰੀ ਹੈ।
Very nice. ਤੇ ਆ ਜਪਲੀਨ ਨੂੰ ਦਿਓ ਹੁਣ ਮਾਈਕ।
ਜਪਲੀਨ, ਤੁਹਾਡਾ ਕੀ ਸਕੇਜੂਲ ਸੀ ਜਦੋਂ ਆਪਾਂ ਸਕੂਲ ਦੇ ਵਿੱਚ ਆਉਣਾ, ਸਕੂਲ ਕਿੰਨਾ ਸਮਾਂ ਰਹਿੰਦੇ ਸੀ ਤੇ ਘਰ ਜਾ ਕੇ ਕਿਸ ਤਰੀਕੇ ਦਾ ਟਾਈਮ ਟੇਬਲ ਸੀ ਆਪਣਾ?
ਸਕੂਲੇ ਸਾਡੀ ਕਲਾਸਿਸ 6 ਘੰਟੇ ਦੀਆਂ ਹੁੰਦੀਆਂ ਸੀ ਅਤੇ ਉਹਦੇ ਵਿੱਚ ਅਸੀਂ ਮਨ ਲਗਾ ਕੇ ਕਲਾਸ ਦੇ ਪੂਰੀ ਜੋ ਵੀ ਹੈ ਥੋਰਲੀ, ਘਰੇ ਜਾ ਕੇ ਵੀ ਉਹ ਸਕੂਲ ਦਾ ਕੰਮ ਰਿਵਾਈਜ਼ ਕਰਨਾ, ਫਿਰ ਘਰੇ ਜਾ ਕੇ ਆਪਣਾ ਪੂਰਾ ਜੋ ਕਰਨਾ, ਰੋਟੀ ਪਾਣੀ ਸਭ ਕੁਛ ਖਾਣਾ ਅਤੇ ਫਿਰ ਪੜ੍ਹਨ ਬੈਠ ਜਾਣਾ। ਫਿਰ ਸ਼ਾਮ ਨੂੰ ਥੋੜ੍ਹਾ ਫਰੈਸ਼ ਹੋਣਾ ਅਤੇ ਫਿਰ ਰਾਤ ਨੂੰ ਕਾਫੀ ਦੇਰ 12 ਵਜੇ ਤੱਕ, 2 ਵਜੇ ਤੱਕ ਪੜ੍ਹਾਈ ਕਰਨੀ।
ਰਾਤ ਨੂੰ 2 ਵਜੇ ਤੱਕ ਪੜ੍ਹਾਈ ਕਰਨੀ?
ਹਾਂਜੀ।
ਅੱਛਾ ਜੀ, ਤੇ ਇਹਦੇ ਵਿਚਕਾਰ ਕੋਈ ਬ੍ਰੇਕ ਵਗੈਰਾ, ਕੋਈ ਚਾਹ, ਕੌਫੀ, ਕੋਈ ਇਦਾਂ ਦਾ ਮਿਲਦਾ ਹੁੰਦਾ ਸੀ ਮੰਮੀ ਵੱਲੋਂ?
ਨਹੀਂ, ਉਹ ਤਾਂ ਬਹੁਤ ਪੁੱਛਦੇ ਸੀ, ਪਰ ਮੈਨੂੰ ਜਦੋਂ ਮੈਂ ਪੜ੍ਹਨਾ ਉਦੋਂ ਉਹਦੇ ਵਿੱਚ ਕੋਈ ਪਸੰਦ ਨਹੀਂ ਸੀ ਕੁਛ ਲੈਣਾ।
ਅੱਛਾ, ਕੋਈ ਚੀਜ਼ ਲੈਣੀ ਪਸੰਦ ਨਹੀਂ ਸੀ ਤੇ ਜਾਂ ਫਿਰ ਕਿਸੇ ਦੀ ਦਖਲ ਅੰਦਾਜ਼ੀ ਨਹੀਂ ਸੀ ਪਸੰਦ?
ਕੋਈ ਕੁਛ ਲੈਣਾ ਮੈਨੂੰ ਪਸੰਦ ਨਹੀਂ ਸੀ। ਵੈਸੇ ਮੈਨੂੰ ਕੁਛ ਖਾਣ ਦੇ ਨਾਲ ਜ਼ਿਆਦਾ ਡਿਸਅਟਰੈਕਸ਼ਨ ਮਹਿਸੂਸ ਹੁੰਦੀ ਸੀ।
ਵੀ ਨੀਂਦ ਆ ਜਾਂਦੀ ਹੈ, ਜਦੋਂ ਹੁਣ ਮੇਰੇ ਵਰਗਾ ਦੋ ਪਰੌਂਠੇ ਖਾ ਲਵੇ ਨੀਂਦ ਆ ਜਾਣੀ ਹੈ ਨਾ।
ਹਾਂਜੀ, ਮੈਨੂੰ ਕੁਛ ਇੱਦਾਂ ਲੱਗਦਾ ਸੀ।
ਇੱਦਾਂ ਦਾ ਲੱਗਦਾ ਸੀਗਾ।
ਹਾਂਜੀ।
ਅੱਛਾ, ਵੈਸੇ ਜਪਲੀਨ, ਖਾਣਾ ਕੀ ਚਾਹੀਦਾ ਜਦੋਂ ਆਪਾਂ ਪੜ੍ਹਾਈ ਕਰਦੇ ਹੋਈਏ ਨਾ? ਕਈ ਵਾਰ ਹੈਵੀ ਖਾਣਾ ਖਾ ਲਿਆ ਫਿਰ ਤਾਂ ਨੀਂਦ ਘੁਲਾਟ ਜਿਹੇ ਆਉਣ ਲੱਗ ਪੈਂਦੇ।
ਹਾਂਜੀ, ਉਹ ਤਾਂ ਹੁਣ ਹੈ ਇੰਡੀਵਿਜੂਅਲੀ ਕਿੱਦਾਂ ਕਿਸੇ ਦੀ ਬੋਡੀ ਮਹਿਸੂਸ ਕਰਦੀ ਆ ਕੀ ਖਾ ਕੇ, ਪਰ ਮੈਨੂੰ ਲੱਗਦਾ ਪੜ੍ਹਨ ਲਈ ਜੋ ਸਾਨੂੰ ਪਸੰਦ ਆ ਸਾਨੂੰ ਉਹ ਖਾਣਾ ਚਾਹੀਦਾ, ਜਿਹਦੇ ਨਾਲ ਅਸੀਂ ਅੰਦਰੋਂ ਖੁਸ਼ ਹੋਈਏ ਪੜ੍ਹਨ ਤੋਂ ਪਹਿਲਾਂ।
ਅੱਛਾ ਜੀ, ਡਿਮਾਂਡਾਂ ਵੀ ਹੁੰਦੀਆਂ ਘਰ ਦੇ ਵਿੱਚ ਕਿ ਮੰਮੀ ਆਹ ਬਣਾ ਦੇ ਜਾਂ ਆਹ ਲਿਆ ਦੇ ਜਾਂ ਇੱਦਾਂ?
ਹਾਂਜੀ, ਹੁੰਦੀ ਆ ਕਈ ਵਾਰੀ।
ਅੱਛਾ, ਸਭ ਤੋਂ ਜ਼ਿਆਦਾ ਕੀ ਪਸੰਦ ਹੈ?
ਘਰ ਹੈਲਦੀ ਵਿੱਚ ਤਾਂ ਰਾਜਮਾਂਹ, ਇੱਦਾਂ ਦੀਆਂ ਚੀਜ਼ਾਂ ਪਸੰਦ ਹੈ।
ਜੋ ਆਮ ਘਰ ਦੇ ਵਿੱਚ ਬਣਦਾ ਹੈ।
ਹਾਂਜੀ ਹਾਂਜੀ।
ਗੁਰਲੀਨ, ਪੜ੍ਹਾਈ ਜਿਹੜੀ ਹੈ ਲੋਕ ਸਮਝਦੇ ਆ ਕਿ ਬਹੁਤ ਇੱਕ ਔਖਾ ਖਤਰਨਾਕ ਕੰਮ ਆ, ਹਨਾ?
ਹਾਂਜੀ।
ਤੁਹਾਨੂੰ ਕੀ ਲੱਗਦਾ?
ਪੜ੍ਹਾਈ ਜੇ ਤੇ ਪਸੰਦ ਹੋਵੇ ਫਿਰ ਤਾਂ ਕੁਛ ਔਖਾ ਨਹੀਂ ਆ।
ਪਸੰਦ ਕਿੱਦਾਂ ਹੋ ਸਕਦੀ ਹੈ?
ਜਿਹੜੇ ਸਬਜੈਕਟ ਵਿੱਚ ਇੰਟਰਸਟ ਆ ਉਹ ਪਹਿਲਾਂ ਕਰੋ ਅਤੇ ਫਿਰ ਜਿਹੜਾ ਥੋੜ੍ਹਾ ਜਿਹੜਾ ਨਹੀਂ ਪਸੰਦ ਆਉਂਦਾ ਹੈਗਾ ਫਿਰ ਉਹ ਥੋੜ੍ਹਾ ਥੋੜ੍ਹਾ ਬ੍ਰੇਕ ਲੈ ਕੇ ਉਹਨੂੰ ਪੜ੍ਹੋ।
ਅੱਛਾ ਅੱਛਾ, ਜਿਹੜਾ ਨਹੀਂ ਪਸੰਦ ਉਹਨੂੰ ਥੋੜ੍ਹਾ ਥੋੜ੍ਹਾ ਬ੍ਰੇਕ ਲੈ ਕੇ, ਕਿ ਜਾਣੀ ਕਿ ਇਹਦੇ ਵਿੱਚ ਕੋਈ ਬੋਰੀਅਤ ਨਾ ਆ ਜਾਵੇ।
ਹਾਂਜੀ। ਹਾਂਜੀ।
ਜੀ। ਗੁਰਲੀਨ, ਆਪਣੇ ਜਪਲੀਨ ਦੇ ਨਾਲ ਮੈਂ ਦੁਬਾਰਾ ਗੱਲ ਕਰਨੀ ਚਾਹਾਂਗਾ। ਜਪਲੀਨ, ਜਿਹੜਾ ਮੈਥ ਆ ਉਹ ਸਬਜੈਕਟ ਬੜਾ ਡਰਾਉਣਾ ਹੈ ਨਾ?
ਹਾਂਜੀ। ਹਾਂਜੀ।
ਬਾਕੀਆਂ ਨੂੰ ਤੇਰੇ ਨਾਲ ਦੇ ਸਹਿਪਾਠੀਆਂ ਨੂੰ ਵੀ ਲੱਗਦਾ ਹੋਊਗਾ ਕਿ ਬਹੁਤ ਇਹ ਤੋਂ ਤਾਂ ਡਰਦੇ ਆ ਬੱਚੇ ਕਿ ਅਸੀਂ ਫੇਲ ਨਾ ਹੋ ਜਾਈਏ।
ਹਾਂਜੀ। ਹਾਂਜੀ।
ਤੁਹਾਡੇ ਕਿੰਨੇ ਨੰਬਰ ਆ ਗਏ ਸੀ?
100% ਪੂਰੇ ਫੁੱਲ।
100 ਦੇ ਵਿੱਚੋਂ 100।
ਹਾਂਜੀ।
ਇਹ ਜਿੰਨੇ ਨੰਬਰ ਇਹ ਦੱਸਦੇ ਆ, ਔਰ ਤਕਰੀਬਨ ਇਹਨਾਂ ਦੇ ਸਾਰਿਆਂ ਦੇ ਕੋਈ 97% ਦੇ ਕਰੀਬ ਤੁਹਾਡੇ ਸਾਰਿਆਂ ਦੇ ਨੰਬਰ 97 ਤੋਂ ਉੱਪਰ ਹੈ ਨੰਬਰ ਤੁਹਾਡੇ ਸਾਰਿਆਂ ਦੇ ਨਾ। ਤੇ ਇੰਨਿਆਂ ਦੇ ਵਿੱਚ ਸਾਡੇ ਮੁੰਡਿਆਂ ਦੇ ਵਿੱਚ 3 ਮੁੰਡੇ ਪਾਸ ਹੋ ਜਾਂਦੇ ਆ ਕੀ ਨੰਬਰ ਲੈ ਕੇ, ਪਰ ਇਹਨਾਂ ਦੇ ਬੜਾ ਅੱਛਾ 100 ਮੈਥ ਦੇ ਵਿੱਚੋਂ, ਜਿਸ ਤੋਂ ਅਸੀਂ ਡਰਦੇ ਆ, ਧਿਆਨ ਦੇਣ ਦੀ ਲੋੜ ਹੈ ਇੱਥੇ ਕਿ ਜੇਕਰ ਅਸੀਂ ਮੈਥ ਦੇ ਵਿੱਚੋਂ 100 ਦੇ ਵਿੱਚੋਂ 100 ਨੰਬਰ ਲੈ ਸਕਦੇ ਹਾਂ, ਇੱਥੇ ਕਿਸੇ ਨੇ ਵੀ ਤੁਹਾਡਾ ਕੋਈ ਨੰਬਰ ਕੱਟਣਾ ਨਹੀਂ ਹੈ। ਇੱਕ ਬਹੁਤ ਇੰਟਰਸਟਿੰਗ ਸਬਜੈਕਟ ਆ ਜਿਸ ਤੋਂ ਅਸੀਂ ਡਰਦੇ ਹਾਂ। ਤੁਹਾਡੇ ਲਈ ਇਹ ਇੰਟਰਸਟਿੰਗ ਕਿੱਦਾਂ ਬਣਿਆ?
ਪਹਿਲਾਂ ਜਦੋਂ ਸਕੂਲ ਵਿੱਚ ਪ੍ਰੀ ਬੋਰਡ ਹੋਈ ਤਾਂ ਮੇਰੇ ਮਾਰਕਸ ਥੋੜ੍ਹੇ ਘੱਟ ਸੀ, ਪਰ ਮੈਨੂੰ ਟੀਚਰਸ ਜਿਹੜੇ ਮੇਰੇ ਹੈਗੇ ਮੈਥ ਦੇ, ਉਹ ਬਹੁਤ ਵਧੀਆ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਨਹੀਂ, ਤੂੰ ਕਰ ਸਕਦੀ ਆ। ਤਾਂ ਫਿਰ ਮੈਂ ਫਿਰ ਦੁਬਾਰਾ ਮਿਹਨਤ ਕੀਤੀ ਚੰਗੀ ਤਰ੍ਹਾਂ। ਸਾਰੇ ਮੈਥ ਵਿੱਚ ਸਭ ਤੋਂ ਜ਼ਿਆਦਾ ਇਹੀ ਹੁੰਦਾ ਕਿ ਪ੍ਰੈਕਟਿਸ ਚਾਹੀਦੀ ਆ ਮੈਥ ਵਿੱਚ। ਮੈਂ ਬਹੁਤ ਜ਼ਿਆਦਾ ਪ੍ਰੈਕਟਿਸ ਕੀਤੀ, ਜਿਹਦੇ ਕਰਕੇ ਮੇਰੀ ਮਿਹਨਤ ਇੰਨੀ ਜ਼ਿਆਦਾ ਸ਼ਾਈਨ ਹੋਈ, ਸਾਰਿਆਂ ਨੂੰ ਨਜ਼ਰ ਆਈ।
ਸੁਖਮੀਤ ਨੂੰ ਮਾਈਕ ਦਿਓ। ਸੁਖਮੀਤ ਦੇ ਵੀ ਮੈਥ ਦੇ ਵਿੱਚੋਂ 100 ਆਫ 100 ਹੈ?
ਹਾਂਜੀ। ਯੈਸ।
ਕੀ ਬਾਤ ਹੈ ਯਾਰ। ਮੁੰਡਿਆਂ ਦੇ ਵਾਸਤੇ ਤੇ ਇਹ ਗੱਲ ਸੁਣੀ ਨਹੀਂ ਸੀ ਕਦੇ ਵੀ, ਕੁੜੀਆਂ ਵਾਸਤੇ ਤਾਂ ਠੀਕ ਸੀ। ਤੇ ਸੁਖਮੀਤ, ਇਹ ਕਿੱਦਾਂ ਕਰਿਸ਼ਮਾ ਕਿੱਦਾਂ ਕਰ ਦਿੱਤਾ?
ਨਹੀਂ, ਕਰਿਸ਼ਮਾ ਨਹੀਂ, ਮੈਥਸ ਤਾਂ ਮੈਨੂੰ ਸ਼ੁਰੂ ਤੋਂ ਈਜ਼ੀ ਲੱਗਦਾ ਸੀ। ਮੇਰੇ ਜਿਹੜੇ ਫਾਦਰ ਨੇ, ਉਹ ਵੀ ਮੈਥਸ ਦੇ ਟੀਚਰ ਨੇ। ਉਹ ਵੀ ਪੜ੍ਹਾਉਂਦੇ ਸੀ।
ਅੱਛਾ।
ਮਤਲਬ ਮੈਥ 'ਚੋਂ ਮੈਨੂੰ ਐਂ ਨਹੀਂ ਸੀ ਜਿਵੇਂ ਕਈ ਬੱਚਿਆਂ ਦਾ ਹੁੰਦਾ ਨਾ ਬਹੁਤ ਜ਼ਿਆਦਾ ਹੀ ਡਿਫੀਕਲਟ ਹੈ, ਜਿਵੇਂ ਉਹ ਹੈ ਵੀ ਪੜ੍ਹਿਆ ਹੀ ਨਹੀਂ ਜਾਂਦਾ, ਫੋਬੀਆ ਹੁੰਦਾ ਕਿੰਨਾ ਨੂੰ ਮੈਥਸ ਦਾ, ਉਹ ਨਹੀਂ ਸੀ।
ਹਾਂ। ਹੂੰ ਮੈਨੂੰ ਹੈਗਾ, ਮੈਨੂੰ ਫੋਬੀਆ ਹਾਲੇ ਵੀ ਹੈ।
ਨਹੀਂ, ਪਰ ਮੈਥਸ ਮੈਨੂੰ ਈਜ਼ੀ ਲੱਗਦਾ ਸੀ, ਮੈਥਸ 'ਚ ਕੋਈ ਦਿੱਕਤ ਨਹੀਂ ਆਈ ਅੱਜ ਤੱਕ।
ਅੱਛਾ, ਡੈਡੀ ਟਿਊਸ਼ਨ ਪੜ੍ਹਾਉਂਦੇ ਹੁੰਦੇ ਸੀ ਘਰ?
ਟਿਊਸ਼ਨ ਹਾਂਜੀ, ਜਿਵੇਂ ਮੈਂ ਕੋਈ ਚੀਜ਼, ਵੈਸੇ ਤਾਂ ਮੈਂ ਅੱਜ ਤੱਕ ਟਿਊਸ਼ਨ ਨਹੀਂ ਰੱਖੀ ਕਿਉਂਕਿ ਮੇਰੇ ਪਾਪਾ ਹੀ ਟੀਚਰ ਸੀ।
ਹੂੰ ਹੂੰ
ਇੰਗਲਿਸ਼ ਮੈਥ ਪਾਪਾ ਪੜ੍ਹਾ ਸਕਦੇ ਸੀ, ਬਾਕੀ ਸਾਇੰਸ ਅਸੀਂ ਆਪਣੇ ਆਪ ਕਰੀਦਾ ਸੀ।
ਹੂੰ
ਮੈਥ ਤੋਂ ਜੇ ਵੈਸੇ ਤਾਂ ਮੈਂ ਆਪਣੇ ਆਪ ਕਰਦਾ ਸੀ, ਵੈਸੇ ਟੀਚਰਸ ਵੀ ਬੜੇ ਅੱਛੇ ਸੀ।
ਹੂੰ।
ਜੇ ਕੁਛ ਕਿਤੇ ਨਾ ਸਮਝ ਆਏ, ਮੈਂ ਆਪਣੇ ਪਾਪਾ ਤੋਂ ਸਮਝ ਲੈਂਦਾ ਸੀ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਜੇਕਰ ਸਾਨੂੰ ਨਾ ਸਮਝ ਆਵੇ ਨਾ ਕਿਤੇ, ਤੁਸੀਂ ਆਪਣੇ ਅਧਿਆਪਕਾਂ ਨੂੰ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ ਤਿੰਨੇ, ਤੁਸੀਂ ਸਵਾਲ ਕਰਦੇ ਹੁੰਦੇ ਸੀਗੇ? ਮਾਈਕ ਦਿਓ ਤੁਸੀਂ ਗੁਰਲੀਨ ਨੂੰ। ਗੁਰਲੀਨ, ਕਦੇ ਸਵਾਲ ਕੀਤਾ ਸੀ ਕਿ ਮੈਨੂੰ ਆਹ ਨਹੀਂ ਸਮਝ ਆਇਆ, ਮੈਨੂੰ ਦੱਸੋ? ਕਦੇ ਆਪਣੇ ਟੀਚਰਸ ਨੂੰ ਤੁਸੀਂ ਸਵਾਲ ਕੀਤਾ ਸੀ?
ਹਾਂਜੀ।
ਕਰਦੇ ਹੁੰਦੇ ਸੀ ਰੈਗੂਲਰ?
ਹਾਂਜੀ। ਜਦੋਂ ਨਹੀਂ ਸਮਝ ਆਉਂਦਾ ਸੀ, ਉਦੋਂ ਮੈਂ ਪੁੱਛਦੀ ਸੀ, ਦੁਬਾਰਾ ਸਮਝਾ ਦਿਓ, ਅਤੇ ਟੀਚਰਸ ਵੀ ਵਧੀਆ ਸੀਗੇ, ਉਹ ਕਹਿੰਦੇ ਹੁੰਦੇ ਸੀ ਜਿੰਨੀ ਵਾਰ ਨਹੀਂ ਸਮਝ ਆਉਂਦਾ ਦੁਬਾਰਾ ਪੁੱਛੀ ਜਾਓ।
ਅੱਛਾ ਜੀ। ਜੀ, ਤੇ ਜਪਲੀਨ, ਤੁਸੀਂ ਮਾਈਕ ਲਓ। ਟੀਚਰ ਤੋਂ ਪੁੱਛਣਾ ਕਲਾਸ ਦੇ ਵਿੱਚ ਖੜੇ ਹੋ ਕੇ, ਜਦੋਂ ਤੁਹਾਨੂੰ ਸਵਾਲ ਕੋਈ ਸਮਝ ਨਹੀਂ ਆਇਆ, ਕੋਈ ਉਹ ਚੈਪਟਰ ਪੜ੍ਹਾ ਰਹੇ ਤੁਹਾਨੂੰ ਸਮਝ ਨਹੀਂ ਆਇਆ, ਟੀਚਰ ਤੋਂ ਖੜੇ ਹੋ ਕੇ ਪੁੱਛਣਾ ਕਿੰਨਾ ਕੁ ਤੁਹਾਨੂੰ ਜ਼ਰੂਰੀ ਲੱਗਦਾ ਤੇ ਈਜ਼ੀ ਕਿੰਨਾ ਕੁ ਲੱਗਦਾ?
ਹਾਂਜੀ। ਹਾਂਜੀ। ਅਸੀਂ ਸਕੂਲ ਸਿੱਖਣ ਲਈ ਆਉਂਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਟੀਚਰਸ ਨੂੰ ਪੁੱਛਣ 'ਚ ਸਾਨੂੰ ਕੋਈ ਮਹਿਸੂਸ ਹੋਣਾ ਚਾਹੀਦਾ ਕਿ ਉਹ ਕੀ ਸੋਚਣਗੇ ਸਾਡੇ ਬਾਰੇ, ਕਿਉਂਕਿ ਸਾਡੇ ਟੀਚਰ ਬਹੁਤ ਸਪੋਰਟਿਵ ਆ। ਉਹ ਕਹਿੰਦੇ ਆ ਜਦੋਂ ਮਰਜ਼ੀ ਪੁੱਛੋ, ਜਿੰਨੀ ਵਾਰੀ ਮਰਜ਼ੀ ਪੁੱਛੋ।
ਇਹ ਬਹੁਤ ਚੰਗੀ ਗੱਲ ਆ। ਤੁਸੀਂ ਜਿਹੜੇ ਇਸ ਵੇਲੇ ਸਾਡੇ ਇਸ ਪ੍ਰੋਗਰਾਮ ਨੂੰ ਬੱਚੇ ਦੇਖ ਰਹੇ ਨੇ ਕਿ ਜਿਹੜੇ ਪੜ੍ਹਾਈ ਦੇ ਦੌਰਾਨ ਨੇ, ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਜਦੋਂ ਕਲਾਸ ਦੇ ਵਿੱਚ ਤੁਹਾਨੂੰ ਕੁਝ ਸਮਝ ਨਹੀਂ ਆਉਂਦਾ, ਤੁਸੀਂ ਆਪਣੇ ਟੀਚਰ ਨੂੰ ਖੜੇ ਹੋ ਕੇ ਸਵਾਲ ਕਰੋ, ਉਹਨਾਂ ਨੂੰ ਆਪਣੀ ਸਮੱਸਿਆ ਜ਼ਰੂਰ ਦੱਸੋ ਔਰ ਉਹ ਤੁਹਾਨੂੰ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਉਸ ਸਵਾਲਾਂ ਦੇ ਹੱਲ ਦੇ ਬਾਰੇ, ਤੁਹਾਡੀ ਉਸ ਸਮੱਸਿਆ ਦੇ ਹੱਲ ਬਾਰੇ ਜ਼ਰੂਰ ਦੱਸਣਗੇ ਤੇ ਤੁਸੀਂ ਅੱਗੇ ਵਧ ਸਕਦੇ ਹੋ, ਨੰਬਰ ਤੁਹਾਡੇ ਚੰਗੇ ਆਉਣਗੇ। ਜਪਲੀਨ, ਕੀ ਬਣਨਾ ਚਾਹੁੰਦੇ ਹੋ?
ਮੈਂ CA।
CA, ਹਿਸਾਬ ਕਿਤਾਬ ਰੱਖਣਾ, ਲੇਖਾ ਜੋਖਾ।
ਹਾਂਜੀ। ਹਾਂਜੀ।
ਠੀਕ। ਤੇ ਗੁਰਲੀਨ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਟੀਚਰ ਬਣਨਾ ਚਾਹੁੰਦੀ ਹਾਂ।
ਟੀਚਰ?
ਹਾਂਜੀ।
ਕਿਉਂ?
ਕਿਉਂਕਿ ਟੀਚਰਸ ਜਿਹੜੇ ਆ ਉਹ ਬੱਚਿਆਂ ਦਾ ਅੱਗੇ ਭਵਿੱਖ ਸਵਾਰਦੇ ਆ।
Very good. ਤੇ ਸੁਖਮੀਤ, ਤੁਸੀਂ ਕੀ ਬਣਨਾ ਚਾਹੁੰਦੇ ਹੋ?
Chartered accountant.
ਤੁਸੀਂ ਵੀ CA?
ਹਾਂਜੀ।
ਮਾਲਦਾਰ ਕੰਮ ਹੈ ਵੀ ਹੈ।
ਹਾਂਜੀ।
ਕਿਹਨੇ ਕਿਹਾ ਤੁਹਾਨੂੰ ਵੀ CA ਬਣੋ ਤੁਸੀਂ?
ਮੇਰੇ ਵੈਸੇ ਤਾਂ ਜ਼ਿਆਦਾਤਰ ਪਹਿਲੇ ਮੈਨੂੰ ਇੰਨਾ ਉਹ ਨਹੀਂ ਸੀ CA ਬਾਰੇ, ਪਰ ਮੇਰੇ ਜ਼ਿਆਦਾਤਰ ਰਿਲੇਟਿਵਸ ਨੇ ਕਾਮਰਸ ਰੱਖੀ ਹੈ ਅਤੇ ਉਹ ਕਈ ਵਾਰ ਉਹ ਵੀ ਕਹਿੰਦੇ ਹੁੰਦੇ ਸੀ ਵੀ CA ਵੱਲ ਉਹ। ਬਾਕੀ ਮੈਂ ਆਪਣਾ ਇੰਟਰਸਟ ਦੇਖਿਆ, ਉਹਨਾਂ ਦੀ ਗੱਲ ਨਹੀਂ। ਬਾਕੀ ਕਈ ਕਹਿੰਦੇ ਆ, ਕਈ ਕਹਿੰਦੇ ਨੋਨ ਮੈਡੀਕਲ ਰੱਖ ਲਓ। ਜੋ ਤੁਹਾਡਾ ਤੁਸੀਂ ਕਰਨਾ ਉਹ ਅਗਲੀ ਲਾਈਫ 'ਚ ਤੁਹਾਡੇ ਕੰਮ ਆਉਣਾ।
ਯਾਰ ਹੈ ਤੂੰ ਨਿੱਕਾ ਜਿਹਾ, ਜਵਾਬ ਬਹੁਤ ਵੱਡੇ ਦੇ ਰਿਹਾ। ਇੰਟਰਸਟ ਆਪਣਾ ਹੀ ਦੇਖਣਾ ਚਾਹੀਦਾ ਹੈ, ਦੂਸਰੇ ਦੇ ਵੱਲ ਦੇਖ ਕੇ ਕਿ ਮੇਰੇ ਨਾਲ ਦਾ ਕਿੱਧਰ ਚਲਾ ਗਿਆ, ਮੈਂ ਵੀ ਉੱਧਰ ਚਲਾ ਜਾਵਾਂ, ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਕਾਮਯਾਬ ਹੋਣਾ, ਤੁਹਾਡਾ ਦਿਲ ਅੰਦਰੋਂ ਕੀ ਕਹਿੰਦਾ ਉਹਨੂੰ ਜ਼ਰੂਰ ਮੰਨਣਾ ਚਾਹੀਦਾ। ਗੁਰਲੀਨ ਨੂੰ ਮਾਈਕ ਦਿਓ।
ਹਾਂਜੀ।
ਗੁਰਲੀਨ, ਬਹੁਤ ਸਾਰੀਆਂ ਘਰਾਂ ਦੇ ਵਿੱਚ ਗੱਲਾਂ ਚੱਲਦੀਆਂ ਹੁੰਦੀਆਂ ਕਿ ਬੱਚੇ ਨੇ 10ਵੀਂ ਕਰ ਲਈ ਹੈ, ਹੈਨਾ?
ਹਾਂਜੀ।
ਹੁਣ ਇਹਨੂੰ ਪਲੱਸ 2 ਕਰਾਈਏ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਹਾਜ਼ੇ ਚੜਾ ਦਈਏ, ਬਾਹਰ ਭੇਜ ਦਈਏ।
ਹਾਂਜੀ।
ਇੱਦਾਂ ਤਾਂ ਨਹੀਂ ਆਉਂਦੀ ਦਿਲ ਦੇ ਵਿੱਚ ਕਦੇ?
ਨਹੀਂ।
ਨਹੀਂ, ਇੱਥੇ ਰਹਿਣਾ, ਇੱਥੇ ਰਹਿ ਕੇ ਟੀਚਰ ਬਣਨਾ।
ਹਾਂਜੀ। ਹਾਂਜੀ।
ਜਪਲੀਨ, ਤੁਹਾਡੇ?
ਕਦੇ ਵੀ ਨਹੀਂ ਸੋਚਿਆ, ਨਾ ਕਦੇ ਪੇਰੈਂਟਸ ਨੇ ਇੱਦਾਂ ਦੀ ਗੱਲ ਕੀਤੀ।
ਅੱਛਾ, ਬਾਹਰਲਾ ਤੁਹਾਡੇ ਦਿਮਾਗ ਦੇ ਵਿੱਚ ਭੂਤ ਨਹੀਂ ਵਾੜਿਆ?
ਹਾਂਜੀ। ਬਿਲਕੁਲ ਕੋਈ ਇੰਟਰਸਟ ਨਹੀਂ ਹੈਗਾ ਨਾ।
ਨਹੀਂ ਵਾੜਿਆ?
ਨਹੀਂ।
ਸੱਚੀ?
ਹਾਂਜੀ।
ਪੱਕੀ ਗੱਲ?
ਬਿਲਕੁਲ।
ਇਹ ਐਡੇ ਕੌਨਫੀਡੈਂਸ ਦੇ ਨਾਲ ਜੇਕਰ ਇਹ ਕੁੜੀ ਕਹਿ ਰਹੀ ਹੈ ਤਾਂ ਇਹ ਬਹੁਤ ਚੰਗਾ ਸੰਕੇਤ ਹੈ ਇੱਕ ਸਮੁੱਚੇ ਸਾਡੇ ਪੰਜਾਬੀਆਂ ਦੇ ਲਈ ਕਿ ਜੇਕਰ ਮਾਂ-ਬਾਪ ਨੇ ਨਹੀਂ ਫੋਰਸ ਕੀਤਾ, ਬੱਚੇ ਦੇ ਦਿਮਾਗ ਦੇ ਵਿੱਚ ਤੁਸੀਂ ਉਹ ਬਾਹਰਲਾ ਹਊਆ ਨਹੀਂ ਵਾੜਿਆ, ਤਾਂ ਸੁਖੀ ਰਹਿ ਜਾਂਗੇ। ਕਿਉਂਕਿ ਇੱਧਰੋਂ ਅਸੀਂ ਆਪਣਾ ਘਰ-ਬਾਰ ਵੇਚ ਵੱਟ ਕੇ, ਖੇਤੀਬਾੜੀ, ਪੈਲੀਆਂ ਸਭ ਕੁਝ ਵੇਚ ਕੇ ਅਸੀਂ ਇੰਗਲੈਂਡ, ਅਮਰੀਕਾ, ਕੈਨੇਡਾ ਵੱਲ ਭੇਜ ਦਿੱਤਾ ਤੇ ਉੱਥੇ ਜਾ ਕੇ ਸਾਡੇ ਬੱਚੇ ਜਿਸ ਹਾਲਾਤ ਵਿੱਚ ਨੇ ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਇੱਥੇ ਵੀ ਬਹੁਤ ਕੁਝ ਹੈਗਾ। ਇੱਥੇ ਹੁਣ ਤੁਸੀਂ ਸਟੱਡੀ ਅਗਲੇਰੀ ਸ਼ੁਰੂ ਕਰ ਦੇਣੀ ਆ।
ਹਾਂਜੀ।
ਜਿਹੜੇ ਹੋਰ ਬੱਚੇ ਹੈਗੇ ਆ ਤੁਹਾਡੇ ਤੋਂ ਪਿੱਛੇ ਆ, ਮੰਨ ਲਓ ਮੈਂ 10ਵੀਂ ਦੇ ਵਿੱਚ ਹੋਵਾਂ, ਮੈਂ ਸਟੱਡੀ ਕਿਵੇਂ ਕਰਾਂ?
ਤੁਸੀਂ?
ਹਾਂ ਹਾਂ, ਕਿਉਂ ਮੈਂ ਪੜ੍ਹ ਨਹੀਂ ਸਕਦਾ?
ਹਾਂਜੀ।
ਕਿਵੇਂ ਇੱਕ ਮੈਂ ਪਲੈਨਿੰਗ ਕਰਾਂ, ਕਿਵੇਂ ਮੈਂ ਇੱਕ ਚਾਕ ਆਊਟ ਕਰਾਂ ਆਪਣੇ ਸਾਰੇ ਦਿਨ ਨੂੰ ਕਿ ਮੇਰੇ ਇਸ ਦਿਨ ਦੇ ਵਿੱਚ ਆਹ ਆਹ ਹੋਵੇ ਤੇ ਮੈਂ ਵੀ ਮੈਰਿਟ ਦੇ ਵਿੱਚ ਆ ਜਾਵਾਂ?
ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਤੁਸੀਂ ਗੋਲ ਸੈੱਟ ਕਰਨਾ ਉਹ ਚੰਗੀ ਤਰ੍ਹਾਂ ਕਰੋ, ਫਰੈਸ਼ ਮਾਈਂਡ ਦੇ ਨਾਲ ਗੋਲ ਸੈੱਟ ਕਰੋ ਅਤੇ ਫਿਰ ਉਹਨੂੰ ਇੱਕ ਸੋਚ ਲੈਣਾ ਕਿ ਹਾਂਜੀ, ਜੇ ਅਸੀਂ ਗੋਲ ਰੱਖਿਆ ਤਾਂ ਅਸੀਂ ਕਰਕੇ ਦਿਖਾਉਣਾ ਸਾਰੀ ਦੁਨੀਆ ਨੂੰ, ਅਤੇ ਪੂਰਾ ਧਿਆਨ ਉਹਦੇ ਵੱਲ ਹੀ ਦਿਓ। ਫਾਲਤੂ ਕੰਮ ਬਿਲਕੁਲ ਨਹੀਂ ਕਰਨੇ ਚਾਹੀਦੇ ਸਾਨੂੰ ਕੋਈ ਵੀ, ਅਤੇ ਪੂਰਾ ਧਿਆਨ ਆਪਣੀ ਪੜ੍ਹਾਈ ਵੱਲ ਹੀ ਦੇਣਾ ਚਾਹੀਦਾ ਅਤੇ ਆਪਣੀ ਬੋਡੀ ਨੂੰ ਮੇਨਟੇਨ ਰੱਖਣਾ ਚਾਹੀਦਾ।
ਫਾਲਤੂ ਕੰਮ ਵੀ ਦੱਸ ਦਿਓ ਕਿਹੜੇ ਕਿਹੜੇ ਆ।
ਫਾਲਤੂ ਕੰਮ ਜਿੱਦਾਂ ਫੋਨ ਦੇਖਣਾ, ਐਂਟਰਟੇਨਮੈਂਟ ਕਰਨਾ ਉਹ ਵਧੀਆ, ਪਰ ਸਾਰਾ ਇੰਟਰਸਟ ਉੱਧਰ ਹੀ ਦੇਣਾ ਉਹ ਫਾਲਤੂ ਕੰਮ ਲੱਗਦਾ ਮੈਨੂੰ।
ਜੀ, ਤੇ ਗੁਰਲੀਨ, ਤੁਹਾਡਾ ਕੀ ਹੈ ਕਿ ਜੇ ਮੈਨੂੰ ਤੁਸੀਂ ਸਲਾਹ ਦਿਓ ਕਿ ਤੁਸੀਂ ਮੈਰਿਟ ਦੇ ਵਿੱਚ ਆ ਸਕਦੇ ਹੋ, ਆਪਣੇ ਦਿਨ ਨੂੰ, ਆਪਣੀ ਪੜ੍ਹਾਈ ਨੂੰ ਇਸ ਤਰ੍ਹਾਂ ਤੁਸੀਂ ਮੇਨਟੇਨ ਕਰੋ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਟਾਈਮ ਟੇਬਲ ਬਣਾ ਲਓ ਕਿ ਤੁਸੀਂ ਚੰਗੇ ਨੰਬਰ ਲੈ ਸਕਦੇ ਹੋ।
ਪਹਿਲਾਂ ਤਾਂ ਜਿਹੜਾ ਕੰਮ ਸਕੂਲ ਵਿੱਚ ਕਰਵਾਇਆ ਆ, ਉਹਨੂੰ ਪਹਿਲਾਂ ਧਿਆਨ ਨਾਲ ਸੁਣੋ ਅਤੇ ਘਰ ਜਾ ਕੇ ਪਹਿਲਾਂ ਉਹਨੂੰ ਰਿਵਾਈਜ਼ ਕਰੋ ਅਤੇ ਫਿਰ ਉਹਨੂੰ ਧਿਆਨ ਦੇ ਨਾਲ ਯਾਦ ਕਰੋ ਅਤੇ ਰੋਜ਼ ਉਹਨੂੰ ਜਿਹੜਾ ਪਹਿਲਾਂ ਦਾ ਕਰਵਾਇਆ ਉਹਨੂੰ ਨਾਲ ਦੀ ਨਾਲ ਰਿਵਾਈਜ਼ ਕਰਦੇ ਚੱਲੋ।
ਜੀ, ਤੇ ਟਾਈਮ ਟੇਬਲ ਜਿਹੜਾ ਖੇਡਣ ਵਾਲਾ ਮੇਰਾ ਉਹ ਕਿੱਥੇ ਜਾਊਗਾ?
ਖੇਡਣਾ ਵੀ ਜ਼ਰੂਰੀ ਆ।
ਹਾਂ,
ਸ਼ਾਮ ਨੂੰ 1 ਘੰਟਾ ਜਾਂ 2 ਘੰਟੇ, ਜਿੰਨਾ ਤੁਹਾਡਾ ਇੰਟਰਸਟ ਆ ਉਨਾ ਜ਼ਰੂਰ ਖੇਡੋ।
ਟੀਵੀ ਕਿੰਨਾ ਕੁ ਦੇਖਣਾ ਚਾਹੀਦਾ?
ਟੀਵੀ ਜਿੰਨਾ ਕੁ ਤੁਸੀਂ ਜ਼ਰੂਰੀ ਆ ਉਨਾ ਕੁ ਦੇਖੋ ਬਸ।
ਜੀ, ਸੁਖਮੀਤ,
ਹਾਂਜੀ।
ਤੁਸੀਂ ਕੀ ਸਲਾਹ ਦਿੰਦੇ ਹੋ ਜਿਹੜੇ 10ਵੀਂ ਦੇ ਵਿੱਚ ਬੱਚੇ ਹੋਣਗੇ ਜਾਂ ਹੋਰ ਵੀ ਕਲਾਸਾਂ ਦੇ ਵਿੱਚ ਹੈਗੇ ਆ ਵੀ ਉਹ ਕੀ ਕਰਨ?
ਮੈਂ ਕਹਿਣਾ ਵੀ ਕਿਸੇ ਦੀ ਉਹ ਨਹੀਂ ਮੰਨਣੀ ਚਾਹੀਦੀ, ਵੀ ਕਈ ਕਹਿੰਦੇ ਆ ਨਾ ਵੀ ਤੂੰ ਆ ਹੀ ਨਹੀਂ ਸਕਦਾ, ਵੀ ਤੁਸੀਂ ਤੇਰੇ 'ਚ ਹੈ ਹੀ ਨਹੀਂ ਕੈਪੇਬਿਲਿਟੀ, ਜਾਂ ਫਿਰ ਵੀ ਤੂੰ ਇੰਨੇ ਪਰਸੈਂਟ ਨਹੀਂ ਲੈ ਸਕਦਾ।
ਹਾਂ ਹਾਂ
ਕਈ ਬੱਚੇ ਲਾ ਲਓ ਐਵਰੇਜ ਹੁੰਦੇ ਆ, ਕਈ ਬੱਚੇ ਐਵਰੇਜ ਵੀ ਉਹਨਾਂ ਦੇ ਏਮ ਹੈ ਵੀ ਵੱਡਾ।
ਹੂੰ
ਕਈ ਮਤਲਬ ਫਰੈਂਡਸ ਹੁੰਦੇ ਆ, ਹਾਸੇ ਮਜ਼ਾਕ 'ਚ ਕਹਿ ਦਿੰਦੇ, ਕਈ ਮਜ਼ਾਕ ਵੀ ਬੜਾ ਉਡਾਉਂਦੇ ਵੀ ਤੂੰ ਆ ਨਹੀਂ ਸਕਦਾ, ਇਹ ਹੈ, ਤੂੰ ਐਵੇਂ ਗੋਲ ਧਾਰਿਆ। ਪਰ ਜਿਹੜਾ ਬੰਦਾ ਕਰ ਸਕਦਾ ਨਾ ਮਿਹਨਤ, ਕੁਛ ਵੀ ਪੋਸੀਬਲ ਹੈ, ਐਵਰੀਥਿੰਗ is possible. ਬਾਕੀ ਜੇ ਕਿਸੇ ਨੇ ਮੈਰਿਟ 'ਚ ਆਉਣਾ, ਇੱਕ ਮੇਨ ਚੀਜ਼ ਚਾਹੀਦੀ ਹੈ ਕੰਸਿਸਟੈਂਸੀ, ਰੋਜ਼ ਕਰਨਾ ਹੈ।
ਹੂੰ
ਮੇਰਾ ਵੀ ਸ਼ੁਰੂ 'ਚ ਐਵੇਂ ਸੀ ਵੀ ਜਦੋਂ ਸੈਸ਼ਨ ਸਟਾਰਟ ਹੁੰਦਾ ਨਾ, ਹਰ ਇੱਕ ਐਵੇਂ ਹੁੰਦਾ ਵੀ ਹਾਲੇ ਤਾਂ ਸੈਸ਼ਨ ਸਟਾਰਟ ਹੋਇਆ, ਹੁਣ ਪੜ੍ਹਨ ਦੀ ਕੀ ਲੋੜ ਹੈ।
ਹੂੰ ਹੂੰ ਹੂੰ
ਇੱਕ ਦੋ ਦਿਨ ਗੈਪ ਪੜ੍ਹ ਕੇ ਫਿਰ ਹਫ਼ਤਾ ਗੈਪ ਆ ਗਿਆ, ਕਿਤੇ ਜਾਣਾ, ਚਲੋ ਚੱਲ ਪੈਂਦੇ ਹਾਂ।
ਹੂੰ ਹੂੰ
ਪਰ ਜਦੋਂ ਆਪਣੇ ਹਾਫ ਈਅਰਲੀ ਦੇ ਪੇਪਰ ਹੋ ਕੇ ਹੁੰਦੇ ਆ, ਉਸ ਤੋਂ ਬਾਅਦ ਪਤਾ ਲੱਗਦਾ ਸਿਲੇਬਸ ਬਹੁਤ ਜ਼ਿਆਦਾ ਹੈ।
ਹੂੰ
ਵੈਸੇ ਹੁਣ ਜਿਵੇਂ ਚਾਹੀਦਾ ਤਾਂ ਸ਼ੁਰੂਆਤ ਤੋਂ, ਜਿਵੇਂ ਹੁਣ ਸ਼ੁਰੂਆਤ ਤੋਂ ਹੁਣ ਹੈਗਾ।
ਹੂੰ
ਮੈਂ ਕੀ ਕੀਤਾ ਸੀ ਪਹਿਲੇ, ਜਿਵੇਂ ਸ਼ੁਰੂਆਤ ਦੇ ਇੱਕ ਮਹੀਨੇ ਮੈਂ ਵੀ ਐਵੇਂ ਕੀਤਾ। ਹਰ ਇੱਕ ਬੱਚੇ ਦੇ ਮਨ 'ਚ ਹੁੰਦਾ, ਪਰ ਆਪਾਂ ਨੂੰ ਪਹਿਲੇ ਹੀ ਸੋਚ ਲੈਣਾ ਚਾਹੀਦਾ ਵੀ ਜਿਵੇਂ ਹੁਣ ਆਪਾਂ, ਮੈਂ ਮਈ 'ਚ ਆ ਗਿਆ, ਪਤਾ ਲੱਗ ਗਿਆ ਨਾ ਹੁਣ ਸਿਲੇਬਸ ਬਹੁਤ ਜ਼ਿਆਦਾ ਹੈ। ਇੱਕ ਕਈ ਬੱਚੇ ਜੂਨ ਦੀ ਛੁੱਟੀਆਂ ਵੀ ਵੇਸਟ ਕਰ ਦਿੰਦੇ ਆ।
ਜੀ ਜੀ।
ਘੁੰਮਣਾ ਚਾਹੀਦਾ, ਘੁੰਮੋ, 5-10 ਦਿਨ ਘੁੰਮੋ, ਸਾਰੀ ਛੁੱਟੀਆਂ ਕੀ ਹੈ। ਇੱਕ ਮੇਰੇ ਮਨ 'ਚ ਆ ਜਾਂਦਾ ਬੋਰ, ਮੇਰੇ ਤੋਂ ਘਰੇ ਵਿਹਲਾ ਰਿਹਾ ਹੀ ਨਹੀਂ ਜਾਂਦਾ, ਵੀ ਕੁਛ ਨਾ ਕੁਛ ਨਵਾਂ ਕਰ ਲਈਏ।
ਅੱਛਾ
ਸਟੱਡੀ ਨਹੀਂ, ਚਲੋ ਮੰਨ ਲਓ ਜੇ ਸਟੱਡੀ ਹੈ ਨਹੀਂ, ਮਤਲਬ ਕਰਨ ਨੂੰ ਹੋ ਗਈ, ਤਾਂ ਕੁਛ ਨਾ ਕੁਛ ਵਿਹਲੇ ਬਹਿਣ ਤੋਂ ਤਾਂ ਵਧੀਆ, ਮੋਬਾਈਲ ਦੇਖਣ ਤੋਂ ਵਧੀਆ। ਮੈਨੂੰ ਖੁਦ ਨਹੀਂ, ਮੈਂ ਜ਼ਿਆਦਾ ਦੇਰ ਮੋਬਾਈਲ ਦੇਖ ਹੀ ਨਹੀਂ ਸਕਦਾ।
ਅੱਛਾ, ਫਿਰ ਨਵਾਂ ਕੀ ਕਰਦੇ ਹੋ?
ਨਵਾਂ ਕੋਈ ਨਾ, ਮੈਂ ਵੈਸੇ ਤਾਂ ਪਹਿਲੇ ਮੈਂ ਸੋਚਿਆ ਸੀ ਜਿਵੇਂ ਕੋਈ ਸਕਿੱਲ ਸਿੱਖ ਲਈਏ, ਤਾਂ ਹੀ ਫਿਰ ਮੈਂ ਥੋੜ੍ਹਾ ਮਿਊਜ਼ਿਕ ਵੱਲ ਵੀ ਗਿਆ, ਫਿਰ ਸਿੱਖਿਆ।
ਹੂੰ ਹੂੰ ਹੂੰ
ਮੇਰਾ ਆਹ ਹੁੰਦਾ ਫਿਰ ਮੈਂ ਥੋੜ੍ਹਾ ਜਿਵੇਂ ਤੁਸੀਂ ਕਿਹਾ ਮੋਬਾਈਲ ਦਾ ਸਹੀ ਪ੍ਰਯੋਗ ਵੀ ਕਰਨਾ ਚਾਹੀਦਾ। ਅਸੀਂ ਜਿਵੇਂ YouTube 'ਤੇ ਹੋਰ ਵੀ ਨਿਊ ਨਿਊ ਸਕਿੱਲਸ ਕਿਵੇਂ ਸਿੱਖ ਸਕਦੇ ਹਾਂ।
ਹੂੰ ਹੂੰ ਜੀ।
ਅੱਜ ਕੱਲ੍ਹ ਵੀਡੀਓ ਐਡੀਟਿੰਗ, ਗ੍ਰਾਫਿਕ ਡਿਜ਼ਾਇਨਿੰਗ ਆ ਬਹੁਤ ਪਪੂਲਰ ਨੇ।
ਹੂੰ ਬਟ ਗ੍ਰਾਫਿਕ ਡਿਜ਼ਾਈਨਿੰਗ ਤੇ ਚਾਰਟਰਡ ਅਕਾਊਂਟੈਂਟ ਦਾ ਤਾਂ ਇੱਦਾਂ ਵੱਖਰਾ ਵੱਖਰਾ ਆ।
ਜਿੰਨੀ ਆਪਾਂ ਨੌਲੇਜ ਲਵਾਂਗੇ ਉਨੀ ਬੈਟਰ ਹੈ। ਜੋ ਜਿਸ ਫੀਲਡ 'ਚ ਵੀ, ਸਗੋਂ ਆਪਾਂ ਨੂੰ ਜ਼ਿਆਦਾ ਵੱਖਰੀ ਨੌਲੇਜ ਰੱਖਣੀ ਚਾਹੀਦੀ ਹੈ।
ਵੈਰੀ ਨਾਈਸ।
ਜੇ ਤੁਸੀਂ ਮੰਨ ਲਓ ਕਿਸੇ ਨੇ UPSC crack ਕਰਨੀ ਹੈ, ਉਹਨੂੰ ਸਾਇੰਸ ਬਾਰੇ ਵੀ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ
ਹਰ ਇੱਕ ਫੀਲਡ 'ਚ ਹਰ ਥੋੜ੍ਹੀ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈ। ਜਿਹੜੇ ਵੱਡੇ ਵੱਡੇ ਮੰਨ ਲਓ ਜਿਹੜੇ ਸਕਸੈਸਫੁਲ ਪਰਸਨ ਰਹੇ ਹੈ, ਐ ਨਹੀਂ ਕਿ ਉਹਨਾਂ ਨੂੰ, ਜਿਵੇਂ ਆਪਾਂ ਧਰਮ ਵੀ ਲਾ ਲਈਏ, ਹਰ ਇੱਕ ਧਰਮ ਦੀ ਨੌਲੇਜ ਹੈਗੀ ਸੀ।
ਹੂੰ
ਜਿਹੜੇ ਵੀ ਲਾ ਲਓ ਤੁਸੀਂ ਵੱਡੇ ਆਪਣੇ, ਜਿਵੇਂ ਸਿੱਖ ਧਰਮ 'ਚ ਵੀ ਹੋਏ ਹੈ, ਹਿੰਦੂ, ਸਭ ਸਾਰੇ ਜਿਹੜੇ ਹੁੰਦੇ ਹੈ, ਸਭ ਨੂੰ ਵੀ ਅਲੱਗ ਅਲੱਗ ਨੌਲੇਜ ਹੈਗੀ ਸੀ।
ਜੀ ਜੀ ਜੀ
ਜਿਵੇਂ ਸੰਤ ਮਸਕੀਨ ਜੀ ਨੇ, ਉਹਨਾਂ ਨੂੰ ਬਾਈਬਲ ਦੀ ਨੌਲੇਜ ਵੀ ਸੀ।
ਜੀ।
ਸਾਰੇ ਧਰਮਾਂ ਦਾ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸਾਰੇ ਫੀਲਡਸ ਦੀ ਆਪਾਂ ਨੂੰ ਥੋੜ੍ਹੀ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਅੱਗੇ ਕੰਮ ਆਏਗੀ, ਐ ਨਹੀਂ ਕਿ ਕੰਮ ਨਹੀਂ ਆਏਗੀ। ਜੇ ਆਪਾਂ ਮੋਬਾਈਲ ਸ਼ੋਰਟਸ ਦੇਖੀ ਜਾਣੇ, ਉਹ ਕਿਹੜੇ ਕੰਮ ਆਣੇ? ਇਸ ਤੋਂ ਵਧੀਆ ਕੋਈ ਸਕਿੱਲ ਸਿੱਖੋ।
ਹੂੰ ਹੂੰ
ਮੈਂ ਵੀ ਹੁਣ ਜੇ ਫਰੀ ਟਾਈਮ 'ਚ ਕੋਈ ਹੁੰਦਾ, ਮੈਂ ਜਾਂ ਮਿਊਜ਼ਿਕ ਦੀ ਪ੍ਰੈਕਟਿਸ ਕਰ ਲੈਂਦਾ। ਹੁਣ ਵੈਸੇ ਫਰੀ ਟਾਈਮ ਪਹਿਲੇ ਤਾਂ ਹੁੰਦਾ ਸੀ ਨਾ, ਜਿਵੇਂ ਛੋਟਾ 8th 'ਚ, ਜਿਵੇਂ 7th 'ਚ ਵੀ ਮੋਬਾਈਲ ਦੇਖਣਾ, ਟਾਈਮ ਨਹੀਂ ਮਿਲਦਾ ਮੋਬਾਈਲ ਦੇਖਣ ਦਾ।
ਹੂੰ ਹੂੰ।
ਹੁਣ ਮੋਬਾਈਲ ਦੇਖਿਆ ਨਹੀਂ ਜਾਂਦਾ ਜ਼ਿਆਦਾ ਦੇਰ, ਵੀ ਕੁਛ ਨਾ ਕੁਛ ਕਰਨਾ ਬਸ।
ਅੱਛਾ, ਖਾਣਾ ਕੀ ਹੈ ਯਾਰ ਤੂੰ ਇੰਨਾ?
ਬਸ ਦਾਲ ਪਾਣੀ ਜਿਹੜੇ ਸਾਰੇ ਖਾਂਦੇ ਆ।
ਨਹੀਂ, ਕੁਝ ਖਾਸ ਚੀਜ਼ ਤਾਂ ਖਾਣਾ ਹੋਏਗਾ, ਕੁਝ ਤਾਂ ਕੁਝ ਹੈ ਯਾਰ।
ਨਹੀਂ ਨਹੀਂ।
ਤੂੰ ਮੇਰੀ ਬੋਲਤੀ ਬੰਦ ਕਰ ਦਿੱਤੀ ਹੈ, ਕੁਛ ਨਾ ਕੁਛ ਤਾਂ ਖਾਂਦਾ ਹੋਏਗਾ ਐਕਸਟਰਾ।
ਨਹੀਂ।
ਬਹੁਤ ਚੰਗਾ, ਬਹੁਤ ਚੰਗਾ। ਸੁਖਮੀਤ, ਤੇਰੀ ਉਮਰ ਨਿੱਕੀ ਹੈ ਪਰ ਤੇਰੇ ਖਿਆਲ ਬਹੁਤ ਵੱਡੇ ਨੇ, ਬਹੁਤ ਚੰਗੀ ਗੱਲਾਂ ਕਰਦਾ।
ਹਾਂਜੀ।
ਗੁਰਲੀਨ, ਤੁਸੀਂ ਇਹ ਦੇਖੋ ਕਿ ਹੁਣ ਤੁਸੀਂ ਇਹ ਧਾਰ ਲਿਆ ਕਿ ਤੁਸੀਂ ਟੀਚਰ ਬਣਨਾ, ਤੁਸੀਂ ਸੀਏ ਬਣਨਾ, ਤੁਸੀਂ ਵੀ ਸੀਏ ਬਣਨਾ।
ਹਾਂਜੀ।
ਜੇਕਰ ਕਿਸੇ ਬੱਚੇ ਨੂੰ ਆਪਾਂ ਅੱਜ ਪੁੱਛ ਲਈਏ ਕਿ ਤੁਹਾਡਾ ਉਦੇਸ਼ ਕੀ ਹੈ, ਉਹ ਕਹਿੰਦਾ ਹਾਲੇ ਪਾਸ ਹੋਊਂਗਾ ਫਿਰ ਮੈਂ ਬਾਅਦ ਵਿੱਚ ਦੱਸੂੰਗਾ।
ਹਾਂਜੀ।
ਉਹਨਾਂ ਬੱਚਿਆਂ ਨੂੰ ਕੀ ਕਹਿਣਾ?
ਜੇ ਵਧੀਆ ਨੰਬਰ ਲੈਣੇ ਆ ਤਾਂ ਪਹਿਲਾਂ ਆਪਣਾ ਗੋਲ ਸੈੱਟ ਕਰਨਾ ਪੈਣਾ ਆ ਅਤੇ ਫਿਰ ਉਹੀ ਸੋਚਾਂਗੇ ਕਿ ਅਸੀਂ ਉਹ ਬਣਨਾ ਹੈ ਅਤੇ ਤਾਂ ਕਰਕੇ ਸਾਨੂੰ ਜ਼ਿਆਦਾ ਨੰਬਰ ਚਾਹੀਦੇ ਆ।
ਹੂੰ ਹੂੰ
ਅਤੇ ਫਿਰ ਜੇ ਗੋਲ ਸੈੱਟ ਹੋਊਗਾ ਆਪਣਾ ਤਾਂ ਫਿਰ ਆਪਾਂ ਆਪ ਹੀ ਪੜ੍ਹਨ ਵੱਲ ਧਿਆਨ ਜਾਊਗਾ।
ਜੀ। ਜਪਲੀਨ, ਕਈ ਵਾਰ ਸਾਡੇ ਦਿਲੋਂ ਦਿਮਾਗ ਦੇ ਵਿੱਚ ਇਹ ਹੁੰਦਾ ਕਿ ਜਿਨ੍ਹਾਂ ਦੇ ਮਾਂ-ਬਾਪ ਬਹੁਤ ਜ਼ਿਆਦਾ ਅਮੀਰ ਹੈ ਨਾ, ਜਿਹਨਾਂ ਦੇ ਕੋਲ ਬਹੁਤ ਧਨ ਦੌਲਤ ਆ, ਕੋਠੀਆਂ, ਕਾਰਾਂ, ਗੱਡੀਆਂ, ਉਹਨਾਂ ਦੇ ਬੱਚੇ ਜ਼ਿਆਦਾ ਪੜ੍ਹਦੇ ਆ।
ਹਾਂਜੀ।
ਹੁੰਦਾ ਨਾ ਇਹ ਇੱਕ ਮਾਈਂਡ ਦੇ ਵਿੱਚ? ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਕਈ ਲੋਕ ਇੱਦਾਂ ਸੋਚਦੇ ਆ, ਪਰ ਨਹੀਂ, ਅੱਜ ਕੱਲ੍ਹ ਜਿੱਦਾਂ ਦੀਆਂ ਨਿਊਜ਼ ਤੁਸੀਂ ਵੀ ਪੜ੍ਹਦੇ ਹੋਵੋਗੇ, ਜ਼ਿਆਦਾਤਰ ਜਿਹੜੇ ਗਰੀਬ ਲੋਕ ਹੈਗੇ ਆ ਉਹਨਾਂ ਦੇ ਬੱਚੇ ਜ਼ਿਆਦਾ ਸਕਸੈਸ ਪਾ ਰਹੇ ਆ, ਕਿਉਂਕਿ ਹੁਣ ਜਿਹੜੇ ਅਮੀਰ ਆ ਉਹਨਾਂ ਨੇ ਤਾਂ ਸੋਚਿਆ ਹੋਇਆ ਕਿ ਹਾਂ, ਸਾਡੇ ਪੇਰੈਂਟਸ ਕੋਲ ਇੰਨਾ ਪੈਸਾ ਆਇਆ, ਅਸੀਂ ਆਪਣਾ ਫਿਊਚਰ ਦੇਖ ਲਾਂਗੇ, ਸਾਡਾ ਸੈੱਟ ਆ। ਪਰ ਹੁਣ ਗਰੀਬ ਲੋਕ ਜਿਹੜੇ ਹੈਗੇ ਆ ਉਹਨਾਂ ਦੇ ਬੱਚੇ ਜ਼ਿਆਦਾ ਸੋਚਦੇ ਆ, ਉਹਨਾਂ ਨੇ ਵੱਡੇ ਵੱਡੇ ਜਿਹੜੇ ਰੈਂਕਸ ਆ, ਔਫਿਸਰ ਆ, ਉਹ ਹੁਣ ਜ਼ਿਆਦਾ ਨਜ਼ਰ ਆਉਂਦੇ ਪਏ ਆ।
ਇਹ ਗੱਲ ਇਹ ਨੋਟ ਕਰਨ ਵਾਲੀ ਹੈ ਸਾਰੇ ਬੱਚਿਆਂ ਦੇ ਵਾਸਤੇ ਕਿ ਧਨ ਦੌਲਤ, ਸੁੱਖ ਸਾਧਨ ਤੁਹਾਡੇ ਲਈ ਸੰਘਰਸ਼ ਦਾ ਮੰਤਰ ਨਹੀਂ ਹੋ ਸਕਦੇ। ਸੰਘਰਸ਼ ਜਿਹੜਾ ਆ ਉਹ ਜਿਹੜਾ ਏਸੀ ਕਮਰਿਆਂ ਦੇ ਵਿੱਚ ਬੈਠ ਕੇ, ਵੱਡੀਆਂ ਕੋਠੀਆਂ ਦੇ ਵਿੱਚੋਂ, ਵੱਡੇ ਮਹਿਲਾਂ ਦੇ ਵਿੱਚੋਂ ਨਹੀਂ ਨਿਕਲਦਾ। ਸੰਘਰਸ਼ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਨਿਕਲਦਾ ਤੇ ਫਿਰ ਉਹਨਾਂ ਤੰਗੀਆਂ ਤੁਰਸ਼ੀਆਂ ਦੇ ਮੂੰਹ ਭੰਨਦਾ ਹੋਇਆ ਅੱਗੇ ਵੱਧਦਾ। ਇਹ ਬੱਚੇ ਜਿਹੜੇ ਅੱਜ ਤੁਸੀਂ ਸਾਡੇ ਨਾਲ ਬੈਠੇ ਦੇਖੇ ਨੇ, ਇਹ ਮੈਰਿਟ ਦੇ ਵਿੱਚ ਆਏ ਨੇ। 10ਵੀਂ ਦਾ ਇਮਤਿਹਾਨ ਇਹਨਾਂ ਨੇ ਪਾਸ ਕੀਤਾ ਮੈਰਿਟ ਦੇ ਵਿੱਚ ਆ ਕੇ। ਇਹਨਾਂ ਤੋਂ ਸਕੂਲ ਵੀ ਖੁਸ਼, ਇਹਨਾਂ ਤੋਂ ਮਾਂ-ਬਾਪ ਵੀ ਖੁਸ਼, ਇਹਨਾਂ ਦੇ ਕੋਲੋਂ ਸਾਰਾ ਜ਼ਿਲ੍ਹਾ ਖੁਸ਼ ਆ, ਅਸੀਂ ਵੀ ਖੁਸ਼ ਹਾਂ। ਔਰ ਇਸੇ ਖੁਸ਼ੀ ਦੇ ਵਿੱਚ ਅਸੀਂ ਇਹਨਾਂ ਨੂੰ ਸ਼ਾਮਲ ਕੀਤਾ ਸੀ ਆਪਣੇ ਇਸ ਪ੍ਰੋਗਰਾਮ ਦੇ ਵਿੱਚ। ਔਰ ਇਹ ਵਿਦਿਆਰਥੀ ਜਿਹੜੇ ਸਾਡੇ ਹੀਰੇ ਨੇ, ਇਹਨਾਂ ਹੀਰਿਆਂ ਨੂੰ ਤਰਾਸ਼ ਕੇ ਅਧਿਆਪਕਾਂ ਨੇ ਅੱਜ ਐਸੀ ਲੋਅ ਦਿੱਤੀ ਹੈ ਕਿ ਅਸੀਂ ਇਸ ਕਰਕੇ ਇਹਨਾਂ ਨੂੰ ਇਸ ਪ੍ਰੋਗਰਾਮ ਵਿੱਚ ਲੈ ਕੇ ਆਏ ਕਿ ਜਿਹੜੇ ਦੂਸਰੇ ਬੱਚੇ ਨੇ ਉਹ ਵੀ ਦੇਖਣ ਤੇ ਅੱਗੇ ਚਮਕਣ, ਕਿਉਂਕਿ ਵਿਦਿਆਰਥੀ ਜਿਹੜੇ ਨੇ ਉਹ ਸਾਡੇ ਦੇਸ਼ ਦਾ ਭਵਿੱਖ ਨੇ। ਸਾਡੇ ਦੇਸ਼ ਦਾ ਭਵਿੱਖ ਜੇਕਰ ਇੱਦਾਂ ਦਾ ਹੋਏਗਾ ਤੇ ਸਾਨੂੰ ਕੋਈ ਡਰਨ ਦੀ ਲੋੜ ਨਹੀਂ, ਅਸੀਂ ਚੰਗੇ ਹਾਂ, ਸੁਰੱਖਿਅਤ ਹਾਂ। ਸੋ ਬੱਚਿਓ, ਜਿੰਨਾ ਜ਼ਿਆਦਾ ਹੋ ਸਕੇ ਪੜ੍ਹਾਈ ਵੱਲ ਧਿਆਨ ਦਿਓ, ਸੁੱਖ ਸਹੂਲਤਾਂ ਸਾਰੀਆਂ ਛੱਡ ਕੇ ਆਪਣੇ ਆਪ ਨੂੰ ਸਾਧਨਾਂ ਦੇ ਵਿੱਚ ਲਿਆ ਕੇ ਅੱਗੇ ਵਧੋ, ਤਰੱਕੀ ਕਰੋ। ਇਹ ਸਾਰਾ ਜਹਾਨ ਤੁਹਾਡਾ ਹੈ। ਤੁਹਾਡਾ ਤਿੰਨਾਂ ਬੱਚਿਆਂ ਦਾ ਬਹੁਤ ਧੰਨਵਾਦ, ਔਰ ਤੁਹਾਨੂੰ ਵੀ, ਤੁਹਾਡੇ ਮਾਂ-ਬਾਪ ਨੂੰ ਵੀ, ਤੁਹਾਡੇ ਟੀਚਰ ਸਾਹਿਬਾਨ ਨੂੰ ਵੀ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ, ਧੰਨਵਾਦ। ਔਰ ਸਾਡੇ ਦਰਸ਼ਕਾਂ ਦਾ ਵੀ ਸ਼ੁਕਰੀਆ ਕਿ ਸਾਡੇ ਨਾਲ ਇਸ ਗੱਲਬਾਤ ਵਿੱਚ ਬਣੇ ਰਹੇ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.